ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਸਾਬੀ ਮੰਗੇਵਾਲੀਆ ਤੇ ਅੱਜ ਜੱਸੀ ਦਾ ਜਨਮ ਦਿਨ ਵਾ ਤੇ ਆਹ ਤੇ ਮੇਰਾ ਪੁੱਤ ਖੜਾ। ਅੱਜ ਮੈਂ ਜੱਸੀ ਦਾ ਜਨਮ ਦਿਨ ਆ ਤੇ ਦੋ ਮਗਾ
ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਚੱਲ।
ਸੋ ਅੱਜ ਮੇਰਾ ਬਰਥਡੇ ਆ, ਸੋ ਸਾਰੇ ਜਾਣੇ ਮੈਨੂੰ ਵਿਸ਼ ਜ਼ਰੂਰ ਕਰਿਓ।
ਹਾਂ ਹਾਂ, ਹੈਪੀ ਬਰਥਡੇ ਜੱਸੀ ਦਾ ਅੱਜ।
ਹਾਂਜੀ।
ਹਾਂ, ਜੱਸੀ ਨੂੰ ਅੱਜ ਗਿਫਟ ਕਿਹੜਾ ਮਿਲਣਾ? ਜੱਸੀ, ਗਿਫਟ ਕਿਹੜਾ ਮਿਲਣਾ? ਗਿਫਟ ਕਿਹੜਾ ਮਿਲਣਾ ਅੱਜ ਜੱਸੀ ਨੂੰ? ਗਿਫਟ ਮਿਲਣਾ ਦੋ ਦਿਨ ਬਾਅਦ ਆ। ਸਰਪ੍ਰਾਈਜ਼ ਹੈ ਜੱਸੀ ਦਾ ਰੱਖਿਆ ਮੈਂ ਆਪਣੇ ਪੁੱਤ ਦਾ। ਜੋ ਚੀਜ਼ ਜੱਸੀ ਨੇ ਮੰਗੀ, ਉਹ ਜੱਸੀ ਨੂੰ ਸਰਪ੍ਰਾਈਜ਼ ਮਿਲਣਾ ਦੋ ਦਿਨ ਬਾਅਦ ਆ। ਗੈਸ ਕਰਿਓ ਕੀ ਸਰਪ੍ਰਾਈਜ਼ ਹੈ ਜੱਸੀ ਨੂੰ ਮਿਲਣਾ ਬਰਥਡੇ ਦਾ। ਤੇ ਆਪਾਂ ਮਿਲਦੇ ਹਾਂ ਬਾਅਦ 'ਚ। ਤੇ ਕੇਕ ਕੂਕ ਨਹੀਂ ਆਪਾਂ ਕੱਟੀ ਦਾ ਤੇ ਆਪਾਂ ਬਾਬੇ ਦੇ ਮੱਥਾ ਟਿਕਾਈ ਦਾ ਵਾ। ਕੇਕ ਨਹੀਂ ਕੱਟੀਦਾ, ਬਾਬੇ ਦੇ ਮੱਥਾ ਟਿਕਾਈ ਦਾ ਯਾਰ। ਤੇ ਸਕੂਲੇ ਆਪਣੀਆਂ ਸਹੇਲੀਆਂ ਨੂੰ ਟੌਫੀਆਂ ਵੰਡਤੀਆਂ ਸੀ ਕੱਲ੍ਹ। ਕਹਿੰਦੇ ਜੱਸੀ?
ਹਾਂਜੀ।
ਸਹੇਲੀਆਂ ਨੂੰ ਕੀ ਸਕੂਲੇ ਕੀ ਵੰਡਿਆ ਬਰਥਡੇ ਦਾ?
ਟੌਫੀਆਂ।
ਟੌਫੀਆਂ, ਹਾਂ, ਸਕੂਲ ਟੌਫੀਆਂ ਵੰਡੀਆਂ ਸੀ ਜੱਸੀ ਨੇ। ਤੇ ਕੇਕ ਨਹੀਂ ਆ ਕੱਟਣਾ ਆਪਾਂ, ਕੇਕ ਨਹੀਂ ਕੱਟਦੇ ਜੱਸੀ ਦਾ, ਕਿ ਨਹੀਂ ਜੱਸੂ? ਕੇਕ ਨਹੀਂ ਕੱਟਦੇ ਨਾ ਆਪਾਂ।
ਹਾਂਜੀ। ਅਸੀਂ ਗੁਰਦੁਆਰੇ ਮੱਥਾ ਟੇਕ
ਗੁਰਦੁਆਰੇ ਮੱਥਾ ਟੇਕ ਆਈਦਾ ਵਾ। ਹਾਂ, ਤੇ ਚਲੋ ਮਿਲਦੇ ਹਾਂ ਅਗਲੇ ਵਲੌਗ 'ਚ। ਓਕੇ, ਬਾਏ, ਟਾਟਾ ਸਾਰਿਆਂ ਨੂੰ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਲਿਓ, ਸ਼ੇਅਰ ਕਰ ਦਿਓ, ਗਰੀਬ ਨੂੰ ਸਪੋਰਟ ਕਰ ਦਿਓ। Okay, bye, tata.